ਨਵੇਂ ਬੰਦੇ ਤੋਂ ਜਿਹੜਾ ਐਂ ਡਰਦਾ, ਤੇਰੇ ਬੜੇ ਤੋਂ ਤਾਂ ਨਹੀਂ ਕਰਦੇ ਹੋਣੇ ਐ?
ਨਾ। ਮੈਂ ਹੁਣ ਦੋ ਤਿੰਨ ਕਬੂਤਰ ਹੁਣੀ ਮੈਂ ਉਸਤਾਦ ਨੂੰ ਦੇਖੀ, ਇਹ ਕੋਲੇ ਆ ਜਾਂਦੇ ਕਿਉਂਕਿ ਉਰੇ ਉਰੇ ਆ ਜਾਂਦੇ ਕਬੂਤਰ ਦੋ ਤਿੰਨ ਜਣੇ
ਹਾਂ,
ਜਾਂ ਕੋਲੇ ਆ ਜਾਂਦੇ ਆ।
ਛੋਲੇ ਦੰਦਾ ਆਵੇਂਗੇ ਹੱਥੀਂ,
ਹੂੰ।
ਛੋਲੇ ਦੰਦਾ ਆਵੇਂਗੇ ਹੱਥੀਂ।
ਪਹਿਲਾਂ, ਹੁਣ ਨਹੀਂ।
ਆਹ ਬੜੀ ਭੈੜੀ ਆਈਟਮ ਆ ਓਏ। ਭੈਣ ਦੇ ਅੰਦਰੋਂ ਪੱਟੇ ਵੇ ਹਨਾ,
ਹਾਂ, ਅੰਦਰ ਤੇ ਅੰਦਰ ਪੱਟੀਆਂ ਹੋਈਆਂ।
ਬੜੀ ਭੈੜੀ ਆਈਟਮ ਆ। ਬਾਈ ਜਿੱਤ ਕੇ ਦੂ, ਪੂਰੀ ਚੰਗੀ ਬਾਈ ਜਿੱਤ ਕੇ ਦੂ, ਪੂਰੀ ਚੰਗੀ। ਦੂਸਰਾ ਹੱਟਣ ਨੂੰ ਜੀ ਕਰਦਾ ਹੁੰਦਾ ਤੇਰਾ?
ਬਹਿਣੇ ਨਹੀਂ ਕੀ ਰੌਲਾ, ਕਿਹੜਾ ਭਜਾਈ ਕਰੂ।
ਸਹੀ ਗੱਲ ਆ। ਦਸਰਾ ਤਾਂ ਕਾਹਨੂੰ, ਜਿਹੜਾ ਬੰਦਾ ਕਹਿਰਾਂ ਦੇ ਸ਼ੌਕੀਨ ਆ ਲੋਆਂ ਦਾ, ਉਹਨੂੰ ਕਾਹਨੂੰ ਦਸਰਾ ਫਿੱਟ ਬੈਠਦੀਆਂ ਭੈਣ ਦੀਆਂ। ਮੈਂ ਕਹਿਣਾ ਤੁਹਾਡਾ ਕੋਈ ਵੀ ਨਹੀਂ ਬੰਦਾ ਛੱਡਦਾ ਹਨਾ ਵੀ, ਨਾ ਰੋਡਾ ਛੱਡਦਾ ਨਾ ਕੋਈ ਹੋਰ।
ਨਾ ਵੀ ਅਨਸਾਰ ਦੇ ਪਏ ਤਾਂ ਸਾਡੇ ਛੱਡ ਲਈ ਆ।
ਉਹ ਤਾਂ ਚੱਲ ਮੰਨੀ ਗੱਲ ਆ।
ਹੂੰ। ਉਹ ਰੂਮੀ ਵਾਲੀ ਭੈਣ
ਕਿਹੜੀ
ਆ ਆ ਦੂਏ ਨੰਬਰ ਵਾਲੀ।
ਆ ਲਾਲ ਸ਼ਰੀ?
ਹਾਂ, ਜੇ ਰੂਮੀ ਸੀ ਮੋਟਰਸਾਈਕਲ ਧੀ ਆ ਰਹੀ ਇੱਥੇ, ਉਹ ਵੀ ਇਹੋ ਜਿਹੀ ਸੀ ਸੇਮ।
ਹਾਂ, ਇੱਕ ਡੰਡਾ ਯਾਰ ਐਂ ਲਾ ਦੇ ਨਾ ਤੂੰ।
ਕਿਵੇਂ ਐਸ ਰੋਕ
ਹੋਰ ਹੁਣ ਇੱਕ ਲਾ ਦੇ, ਬਹੁਤ ਆ। ਇੰਨੇ ਫਰਕ ਤੇ, ਜਿੰਨੇ ਫਰਕ ਤੇ ਆ ਲੱਗਿਆ ਹੋਇਆ, ਉਧਰੋਂ ਐਂ ਨੂੰ ਲਾ ਦੇ।
ਲਾ ਦਿੰਦੇ ਆ ਉਹ। ਇਹ ਕੱਲਾ ਖੁੱਡਾ ਖੁੱਲਾ, ਇਹ ਇਹ ਖੁੱਡੇ ਪਰ ਕੰਧਾਂ ਪਰ ਕੰਧ ਰੱਖੀਆਂ ਤਾਂ ਕਰਕੇ। ਬਾਕੀ ਸਾਰੇ ਖੁੱਡੇ ਆਪਣੇ ਪੰਜ ਪੰਜ ਦੇ ਆ, ਵੀ ਪੰਜ ਫੁੱਟ ਇਹ, ਸੱਤ ਫੁੱਟ ਇਹ।
ਉਹ ਤਾਂ ਤੂੰ ਲਾ ਡੰਡਾ ਯਾਰ, ਸਾਰੇ ਗੁੱਡਿਆਂ 'ਚ ਹੀ ਲਾ। ਪਤਾ ਕੀ ਗੱਲ ਆ, ਉਹਦਾ ਬਾਹਲਾ ਫਾਇਦਾ। ਜਿਵੇਂ ਹੁਣ ਉੱਧਰ ਹੱਥ ਥੱਲੇ ਡਿੱਗ ਪੈਂਦੇ ਆ, ਫਿਰ ਡਾਰੀ ਮਾਰ ਕੇ ਉੱਧਰ ਬੈਠਣਗੇ।
ਠੀਕ ਹੈ। ਲੇਕਿਨ ਤੈਨੂੰ ਇੱਕ ਚੀਜ਼ ਦਿਖਾਉਣਾ, ਇੱਕ ਤੈਨੂੰ ਇੱਕ ਚੀਜ਼ ਦਿਖਾਵਾਂ,
ਹੈਂ, ਹਾਂ,
ਫੜ ਕੇ ਦੇਖ,
ਐ ਹੋਣਾ ਚਾਹੀਦਾ ਕਬੂਤਰ। ਹਾਂ,
ਜਿਹੜੀ ਮਰਜ਼ੀ ਫੜ ਲੈਣਾ ਜੋ।
ਨਜ਼ਰ ਨਾ ਲਵਾ ਲਈ। ਚੱਲ ਊਂ ਦਿਖਾ ਦੇ ਭਰਾਵਾਂ ਨੂੰ ਆਪਾਂ ਵੀ ਐਂ ਹੋਣੇ ਚਾਹੀਦੇ ਆ, ਤਾਂ ਨਹੀਂ ਫਿਰ ਤਾਂ ਫਾਇਦਾ ਹੀ ਆ।
ਮਿਹਨਤ ਕਰੋ ਯਾਰ, ਹਰੇਕ ਮਿਹਨਤ ਕਰੇ, ਆਪਾਂ ਤਾਂ ਕਹਿੰਦੇ ਨਾ ਸਾਰੇ ਮਿਹਨਤ ਕਰਨ।
ਉੱਡਣੀ ਮਿਹਨਤ ਆ, ਸਹੀ ਗੱਲ ਆ, ਕਿਸਮਤ ਤੇ ਮਿਹਨਤ
ਹੂੰ
ਦਾ ਪੇਜ ਅਗਲਾ ਸਿੱਖ ਲਿਆ ਇਹ ਵੀਡੀਓ ਚੋਂ।
ਹੂੰ, ਮਿਹਨਤ ਦਾ ਮੁੱਲ ਆ ਬਈ।
ਹੁਣ ਜੇ ਦੇਖੂਗਾ ਕਬੂਤਰ ਫਿਰ ਅਗਲਾ ਆਪਦੇ।